ਹਾਂਜੀ।
ਚਰਨਜੀਤ ਕੌਰ, ਜੋ ਕਿ ਸ਼ਾਂਤ ਨਗਰ ਬਠਿੰਡਾ ਦੇ ਵਿੱਚ ਰਹਿਣ ਵਾਲੇ ਆ, ਇਹਨਾਂ ਨੇ ਸਾਨੂੰ ਥਾਣਾ ਸਿਵਲ ਲਾਈਨ ਦੇ ਵਿੱਚ ਇੱਕ ਕੰਪਲੇਂਟ ਦਾਇਰ ਕੀਤੀ ਸੀਗੀ ਕਿ ਇਹਨਾਂ ਦੇ ਘਰ ਦੇ ਵਿੱਚੋਂ 74 ਤੋਲੇ ਦੇ ਕਰੀਬ ਸੋਨਾ ਤੇ 1 ਕਿਲੋ ਚਾਂਦੀ ਜਿਹੜੀ ਹੈਗੀ ਹੈ ਚੋਰੀ ਹੋ ਗਈ ਹੈ। ਜਿਸ ਸੰਬੰਧ ਦੇ ਵਿੱਚ ਅਸੀਂ ਥਾਣਾ ਸਿਵਲ ਲਾਈਨ ਦੇ ਵਿੱਚ FIR number 91 under section 306 BNS ਦਰਜ ਰਜਿਸਟਰ ਕੀਤਾ ਸੀਗਾ ਤੇ ਮੁਕੱਦਮਾ ਦਰਜ ਰਜਿਸਟਰ ਕਰਨ ਤੋਂ ਬਾਅਦ ਸਾਡੀ ਜਿਹੜੀ ਟੀਮਾਂ ਸੀਗੀਆਂ, ਵੱਖ-ਵੱਖ ਟੀਮਾਂ ਅਸੀਂ ਇਸ ਦੀ ਜਾਂਚ ਦੇ ਵਿੱਚ ਲਗਾ ਦਿੱਤੀਆਂ ਸੀਗੀਆਂ। ਇਸ ਦੀ ਜਾਂਚ ਦੇ ਵਿੱਚ ਅਸੀਂ ਟੈਕਨੀਕਲ ਐਵੀਡੈਂਸ ਨਾਲ ਨਾਲ ਅਸੀਂ CCTV trail, human intelligence, ਇਹਨਾਂ ਤਿੰਨਾਂ ਚੀਜ਼ਾਂ ਤੇ ਕੰਮ ਕਰਦੇ ਹੋਏ ਅਰਾਊਂਡ 3 ਮਹੀਨੇ ਤੋਂ ਬਾਅਦ ਜਿਹੜੀ ਹੈਗੀ ਸਾਨੂੰ ਇਸ ਮੁਕੱਦਮਾ ਦੇ ਵਿੱਚ ਸਫਲਤਾ ਹਾਸਲ ਹੋਈ। ਇਸ ਮੁਕੱਦਮਾ ਦੇ ਵਿੱਚ ਅਸੀਂ ਵਿਨੋਦ ਮਹਾਤੋ, ਜੋ ਕਿ ਜ਼ਿਲ੍ਹਾ ਦਰਭੰਗਾ ਦੇ ਰਹਿਣ ਵਾਲੇ ਨੇ, ਬਿਹਾਰ ਤੋਂ ਰਹਿਣ ਵਾਲੇ ਸੀਗੇ, ਉਹਨਾਂ ਨੂੰ ਅਸੀਂ ਇਸ ਮੁਕੱਦਮੇ ਦੇ ਵਿੱਚ ਮਿਤੀ 6/8/2025 ਨੂੰ ਗ੍ਰਿਫਤਾਰ ਕੀਤਾ। ਉਹਨਾਂ ਦੀ ਗ੍ਰਿਫਤਾਰੀ ਤੋਂ ਬਾਅਦ ਜਿਹੜੇ ਇਸ ਮੁਕੱਦਮੇ ਦੇ ਵਿੱਚ ਇਨਵੈਸਟੀਗੇਸ਼ਨ ਕਰਨ ਤੇ ਜਿਹੜਾ ਉਹਨਾਂ ਨੇ ਸੋਨਾ ਆਪਣੇ ਜ਼ਿਲ੍ਹਾ ਦਰਭੰਗਾ ਦੇ ਵਿੱਚ ਲੁਕੋ ਕੇ ਰੱਖਿਆ ਹੋਇਆ ਸੀਗਾ, ਸਾਡੀ ਟੀਮ ਰਿਮਾਂਡ ਲੈਣ ਤੋਂ ਬਾਅਦ ਉੱਥੇ ਜਦੋਂ ਪਹੁੰਚੀ ਤਾਂ ਉਹਦੀ ਨਿਸ਼ਾਨਦੇਹੀ ਦੇ ਉੱਤੇ ਅਸੀਂ 17 ਤੋਲੇ ਜਿਹੜਾ ਸੋਨਾ ਹੈਗਾ ਬਰਾਮਦ ਕੀਤਾ। ਇਸ ਦੇ ਨਾਲ 5 ਲੱਖ ਰੁਪਏ ਜਿਹੜਾ ਕੈਸ਼ ਸੀਗਾ, ਜਿਹੜਾ ਉਹਨੇ ਸੋਨਾ ਸੇਲ ਕਰਕੇ ਜਿਹੜਾ ਕੁਝ ਕੈਸ਼ ਜਮ੍ਹਾਂ ਕੀਤਾ ਹੋਇਆ ਸੀਗਾ, ਉਹ ਅਸੀਂ ਉਹਦੇ ਨਿਸ਼ਾਨਦੇਹੀ ਦੇ ਉੱਤੇ ਬਰਾਮਦ ਕੀਤਾ ਗਿਆ। ਇਸ ਦੇ ਵਿੱਚ ਸਾਡੇ ਨਾਲ ਜਿਹੜੀ ਪੰਜਾਬ ਪੁਲਿਸ ਦੀ ਟੀਮ ਦੇ ਨਾਲ ਬਿਹਾਰ ਪੁਲਿਸ ਨੇ ਸਾਡਾ ਉੱਥੇ ਬਹੁਤ ਸਹਿਯੋਗ ਕੀਤਾ, ਜਿਹਦੇ ਵਿੱਚ ਥਾਣਾ ਘੋਖਲਾ ਦੇ ਵਿੱਚ ਤਾਇਨਾਤ ਇੰਸਪੈਕਟਰ ਤਿਰਪੁਰੀ ਕੁਮਾਰ, ਜੋ ਕਿ ਉੱਥੋਂ ਦੇ SHO ਸੀਗੇ ਜ਼ਿਲ੍ਹਾ ਸੀਤਾਮੜ੍ਹੀ, ਉਹਨਾਂ ਨੇ ਸਾਡੀ ਟੀਮ ਦੇ ਨਾਲ ਲੱਗ ਕੇ ਪੂਰੀ ਮਿਹਨਤ ਕਰਦੇ ਹੋਏ, ਉਹਦੇ ਵਿੱਚ ਸਾਡੀ ਐਫਰਟ ਦੇ ਨਾਲ ਕਰਦੇ ਹੋਏ, ਜਿਹਦੇ ਵਿੱਚ ਅਸੀਂ ਜੁਆਇੰਟ ਆਪਰੇਸ਼ਨ ਦੇ ਵਿੱਚ ਜਿਹੜੀ 17 ਤੋਲੇ ਸੋਨਾ ਤੇ 5 ਲੱਖ ਰੁਪਈਆ ਜਿਹੜਾ ਕੈਸ਼ ਹੈਗਾ ਬਰਾਮਦ ਕੀਤਾ। ਇਸ ਦੇ ਨਾਲ ਹੀ ਜਿਹੜੀ 1 ਕਿਲੋ ਚਾਂਦੀ ਦੇ ਵਿੱਚੋਂ ਵੀ 300 ਗ੍ਰਾਮ ਜਿਹੜੀ ਚਾਂਦੀ ਹੈਗੀ ਹੈ, ਉੱਥੋਂ ਅਸੀਂ ਬਰਾਮਦ ਕਰ ਚੁੱਕੇ ਹਾਂ। ਸੋ ਹੁਣ ਜਿਹੜਾ ਵਿਨੋਦ ਮਹਾਤੋ ਹੈ, ਇਹਦੀ ਸਾਡੇ ਕੋਲ ਪੁਲਿਸ ਰਿਮਾਂਡ ਦੇ ਉੱਪਰ ਚੱਲ ਰਿਹਾ। ਅੱਜ ਇਹਨੂੰ ਪੇਸ਼ ਕਰਕੇ ਦੁਬਾਰਾ ਪੁਲਿਸ ਰਿਮਾਂਡ ਹਾਸਲ ਕੀਤਾ ਜਾਊਗਾ। ਹੁਣ ਤੱਕ ਦੀ ਤਫਤੀਸ਼ ਦੇ ਵਿੱਚ ਇਹ ਨਿਕਲ ਕੇ ਆਇਆ ਕਿ ਇਸ ਚੋਰੀ ਨੂੰ ਵਾਰਦਾਤ ਨੂੰ ਅੰਜਾਮ ਦੇਣ ਦੇ ਵਿੱਚ ਇਸ ਦੀ ਘਰਵਾਲੀ ਰਤਨੀ, ਇਸ ਦੀ ਸੱਸ ਸਵਿਤਰੀ ਦੇਵੀ, ਦਵਿੰਦਰ ਸਿੰਘ ਤੇ ਇਹ ਜਿਹੜਾ ਵਿਨੋਦ ਮਹਾਤੋ, ਇਹ ਚਾਰਾਂ ਦੀ ਪਲੈਨਿੰਗ ਦੇ ਨਾਲ ਹੀ ਇਹ ਚੋਰੀ ਜਿਹੜੀ ਹੈਗੀ ਉਹਨੂੰ ਅੰਜਾਮ ਦਿੱਤਾ ਗਿਆ। ਚੋਰੀ ਨੂੰ ਅੰਜਾਮ ਦੇਣ ਤੋਂ ਬਾਅਦ ਇਹਨਾਂ ਨੇ ਜਿਹੜਾ ਸੋਨਾ ਸੀਗਾ, ਕੁਝ ਸੋਨਾ ਬਿਹਾਰ ਦੇ ਵਿੱਚ ਆਪਣੇ, ਬੇਸਿਕਲੀ ਦਰਭੰਗਾ ਦੇ ਰਹਿਣ ਵਾਲੇ ਸੀਗੇ, ਉੱਥੇ ਇਹਨਾਂ ਨੇ ਪਿੱਛੇ ਭੇਜ ਦਿੱਤਾ, ਕੁਝ ਸੋਨਾ ਇਹਨਾਂ ਨੇ ਵੇਚ ਵੀ ਦਿੱਤਾ ਸੀਗਾ। ਸੋ ਸਾਰੀ ਟੀਮਸ ਨੂੰ ਟ੍ਰੇਲ ਕਰਦੇ ਹੋਏ ਸਾਡੇ DSP City 2 sub division Sardar Sarabjit Singh ji ਦੇ ਨਾਲ SHO civil line inspector Harjot Singh ਨੇ ਬਹੁਤ ਮਿਹਨਤ ਕੀਤੀ ਤੇ ਇਹਦੀ ਵਿਨੋਦ ਮਹਾਤੋ ਦੀ ਅਰੈਸਟ ਕਰਨ ਤੋਂ ਬਾਅਦ ਅਸੀਂ ਇਹਨੂੰ 6 ਦਿਨ ਦੇ ਪੁਲਿਸ ਰਿਮਾਂਡ ਦੇ ਉੱਪਰ ਲਿਆ। ਰਿਮਾਂਡ ਤੇ ਹਾਸਲ ਕਰਨ ਤੋਂ ਬਾਅਦ ਸਾਡੀ ਟੀਮ ਦਰਭੰਗਾ ਵਾਸਤੇ ਰਵਾਨਾ ਹੋਈ ਤੇ ਉੱਥੇ, ਜਿੱਦਾਂ ਮੈਂ ਪਹਿਲਾਂ ਦੱਸਿਆ, ਇੰਸਪੈਕਟਰ ਤ੍ਰਿਪੁਰੀ ਕੁਮਾਰ ਦੀ ਮਦਦ ਦੇ ਨਾਲ ਜਿਹੜੇ ਅਸੀਂ ਇਸ ਮੁਕੱਦਮਾ ਦੇ ਵਿੱਚ ਹੁਣ ਤੱਕ 17 ਤੋਲੇ ਸੋਨਾ ਤੇ 5 ਲੱਖ ਰੁਪਏ ਕੈਸ਼ ਤੇ ਨਾਲ 300 ਗ੍ਰਾਮ ਚਾਂਦੀ ਜਿਹੜੀ ਹੈਗੀ ਬਰਾਮਦ ਕਰ
ਕਿਸ ਤਰ੍ਹਾਂ ਚੋਰੀ ਕੀਤਾ ਗਿਆ ਸੀ ਇਹਨੇ ਸੋਨਾ?
ਇਹ ਰਤਨੀ ਦੇਵੀ ਜਿਹੜੀ ਸੀਗੀ, ਉਹਨਾਂ ਦੇ ਘਰ ਦੇ ਵਿੱਚ ਐਜ਼ ਨੌਕਰਾਨੀ ਕੰਮ ਕਰਦੀ ਸੀਗੀ। ਇਹ ਅਪ੍ਰੈਲ ਤੋਂ ਬਾਅਦ ਜਿਹੜੀ ਸੀਗੀ ਉਹਨਾਂ ਦੇ ਘਰ ਦੇ ਵਿੱਚ ਕੰਮ ਕਰਨ ਤੋਂ ਬਾਅਦ ਇੱਕਦਮ ਅਚਾਨਕ ਉੱਥੋਂ ਹਟ ਜਾਂਦੀ ਹੈ। ਜਿਹੜੇ ਚਰਨਜੀਤ ਕੌਰ ਸੀਗੀ, ਉਹਨਾਂ ਨੂੰ ਕਿਉਂਕਿ ਸੋਨਾ ਪਹਿਲਾਂ ਉਹਨਾਂ ਲੋਕਰ ਦੇ ਵਿੱਚ ਰੱਖਿਆ ਹੋਇਆ ਸੀਗਾ, ਲੋਕਰ ਤੋਂ ਬਾਅਦ ਦੇ ਵਿੱਚ ਘਰ ਵਿੱਚ ਲੈ ਆਏ, ਪਰ ਉਹਨਾਂ ਨੂੰ ਪਤਾ ਨਹੀਂ ਸੀ ਵੀ ਸਾਡਾ ਸੋਨਾ ਚੋਰੀ ਹੋ ਗਿਆ। ਇੱਕ ਦਿਨ ਫੰਕਸ਼ਨ ਤੇ ਜਾਣ ਵਾਸਤੇ ਜਦੋਂ ਉਹਨਾਂ ਨੇ ਚੈੱਕ ਕੀਤਾ ਤਾਂ ਉਹਨਾਂ ਨੇ ਪਾਇਆ ਕਿ ਜਿਹੜਾ ਸਾਡਾ ਸੋਨਾ ਸਾਰਾ ਚੋਰੀ ਹੋ ਗਿਆ, ਜਿਸ ਤੇ ਉਹਨਾਂ ਨੇ ਥਾਣੇ ਦੇ ਵਿੱਚ ਇਨਫੋਰਮੇਸ਼ਨ ਦਿੱਤੀ ਸਾਨੂੰ ਤੇ ਅਸੀਂ ਮੁਕੱਦਮਾ ਦਰਜ ਕੀਤਾ। ਤੇ ਫਰਦਰ ਤਫਤੀਸ਼ ਦੇ ਵਿੱਚ ਇਹੀ ਨਿਕਲ ਕੇ ਆਇਆ ਕਿ ਜੋ ਰਤਨੀ ਦੇਵੀ ਉਹਨਾਂ ਦੇ ਘਰ ਦੇ ਵਿੱਚ ਕੁਝ ਸਮਾਂ ਪਹਿਲਾਂ ਕੰਮ ਕਰਕੇ ਛੱਡ ਗਈ ਸੀਗੀ, ਉਸ ਨੇ ਹੀ ਸਾਰਾ ਜਿਹੜਾ ਚੋਰੀ ਦੀ ਜਿਹੜੀ ਹੈਗੀ ਵਾਰਦਾਤ ਕੀਤੀ।
ਕਿੰਨੇ ਟਾਈਮ ਬਾਅਦ ਪਤਾ ਲੱਗਿਆ ਤੁਹਾਨੂੰ ਜੀ?
ਇਹ ਦੇਖੋ, ਇਹ ਅਪ੍ਰੈਲ ਮਹੀਨੇ ਦੇ ਵਿੱਚ ਉਹਦੇ ਘਰ ਦੇ ਵਿੱਚੋਂ ਛੱਡ ਗਈ ਸੀਗੀ। 9 ਅਪ੍ਰੈਲ ਨੂੰ ਲਾਸਟ ਉਹਦੇ ਕੰਮ ਤੇ ਗਈ ਸੀਗੀ ਤੇ ਇਹਨਾਂ ਨੂੰ 3 ਮਈ ਨੂੰ ਜਿਹੜਾ ਹੈਗਾ ਇਸ ਬਾਰੇ ਸੂਚਨਾ ਸਾਨੂੰ ਦਿੱਤੀ।
ਇੱਕ ਰੋਸ਼ਨ ਲਾਲ ਲਿਖਿਆ ਨਾ ਜੀ ਤੁਸੀਂ, ਰੋਸ਼ਨ ਲਾਲ ਪੁੱਤਰ ਵਿਨੋਦ ਕੁਮਾਰ, ਵਿਨੋਦ ਮਹਾਤੋ।
ਰੋਸ਼ਨ ਕੁਮਾਰ ਉਹਦਾ ਨਾਮ ਹੈ, ਮਤਲਬ ਏਲੀਅਸ ਹੈਗਾ, ਅਸਲ ਨਾਮ ਵਿਨੋਦ ਮਹਾਤੋ ਏਲੀਅਸ ਰੋਸ਼ਨ ਕੁਮਾਰ ਹੈ। ਇਹ ਬੇਸਿਕਲੀ ਦਰਭੰਗਾ ਜ਼ਿਲ੍ਹੇ ਦਾ ਰਹਿਣ ਵਾਲਾ ਹੈ।
ਸਰ, ਟੋਟਲ ਗੋਲਡ ਕਿੰਨਾ ਸੀ ਚੋਰੀ ਹੋਇਆ ਸੀ?
ਤੇ ਬਰਾਮਦਗੀ ਕਿੰਨੀ ਹੋਈ ਹੈ?
ਇਹ ਟੋਟਲ ਜਿਹੜਾ ਸੋਨਾ ਚੋਰੀ ਹੋਇਆ ਸੀਗਾ, ਟੋਟਲ 74 ਤੋਲੇ ਸੋਨਾ ਸੀਗਾ। 1 ਕਿਲੋ ਚਾਂਦੀ ਜਿਹੜੀ ਸੀਗੀ ਇਹਦੇ ਵਿੱਚ ਚੋਰੀ ਹੋਈ ਸੀਗੀ, ਜਿਸ ਦੇ ਵਿੱਚੋਂ ਹੁਣ ਤੱਕ ਇੱਕ ਦੋਸ਼ੀ ਦੀ ਗ੍ਰਿਫਤਾਰੀ ਤੋਂ ਬਾਅਦ ਅਸੀਂ 17 ਤੋਲੇ ਸੋਨਾ ਬਰਾਮਦ ਕਰ ਚੁੱਕੇ ਹਾਂ। ਕੁਝ ਸੋਨਾ ਇਹਨੇ ਸੇਲ ਕਰ ਦਿੱਤਾ ਸੀਗਾ, ਉਹਦੇ ਵਿੱਚ ਸੇਲ ਕਰਕੇ ਪੈਸੇ ਘਰੇ ਰੱਖ ਲਏ ਸੀਗੇ। ਉਸ ਪੈਸੇ ਦੇ ਵਿੱਚੋਂ ਅਸੀਂ 15 ਲੱਖ, ਸੌਰੀ, 5 ਲੱਖ ਰੁਪਏ ਕੈਸ਼ ਜਿਹੜਾ ਹੈਗਾ ਬਰਾਮਦ ਹੋ ਚੁੱਕਿਆ ਹੈ ਤੇ 300 ਗ੍ਰਾਮ ਜਿਹੜੀ ਚਾਂਦੀ ਵੀ ਇਸ ਦੇ ਵਿੱਚ ਬਰਾਮਦ ਹੋ ਚੁੱਕੀ ਹੈ।
ਸਰ, ਰਤਨੀ ਦੇ ਨਾਲ ਲਿਖਿਆ ਹਾਈ ਕੋਰਟ ਦੇ ਹੁਕਮਾਂ ਨਾਲ, ਇਹ ਕਿਵੇਂ?
ਇਹ ਜਿਹੜੀ ਰਤਨੀ ਦੇਵੀ ਸੀਗੀ, ਜਦੋਂ ਇਹਨੂੰ ਪਤਾ ਲੱਗ ਗਿਆ ਕਿ ਪੁਲਿਸ ਮੇਰੇ ਚੈੱਕ ਕਰ ਰਹੀ ਹੈ, ਕਿ ਪੁਲਿਸ ਨੂੰ ਮੇਰੇ ਉੱਪਰ ਸ਼ੱਕ ਹੋ ਗਿਆ, ਤਾਂ ਇਹਨੇ ਜਿਹੜੀ ਸੀਗੀ ਬੇਲ ਐਪਲੀਕੇਸ਼ਨ ਅਪਲਾਈ ਕੀਤੀ ਸੀ, ਜਿਹਦੇ ਵਿੱਚ ਇਹਨੇ ਹਾਈ ਕੋਰਟ ਤੋਂ ਇੰਟਰਮ ਬੇਲ ਇਹਨੂੰ ਮਿਲੀ ਸੀਗੀ, ਜਿਸ ਦੀ ਅਗਲੀ ਤਰੀਕ ਪੇਸ਼ੀ ਤੇ ਅਸੀਂ ਸਾਰੇ ਜਿਹੜੇ ਫੈਕਟ ਸਾਹਮਣੇ ਰੱਖਾਂਗੇ ਤੇ ਇਹਦੀ ਬੇਲ ਨੂੰ ਵੀ ਡਿਸਮਿਸ ਕਰਾਇਆ ਜਾਵੇਗਾ।
ਸਰ ਜੀ, 74 ਤੋਲੇ ਸੋਨੇ ਦੀ ਗੱਲ ਕਰੀਏ ਤਾਂ ਉਹਦੀ ਲਾਗਤ ਬਹੁਤ ਬਣਦੀ, ਤੇ ਘਰੇ ਰੱਖਣਾ ਕਿਸ ਤਰ੍ਹਾਂ ਦਾ ਹੈ?
ਜਿੱਦਾਂ ਮੈਂ ਪਹਿਲਾਂ ਦੱਸਿਆ ਕਿ ਪਹਿਲਾਂ ਉਹਨਾਂ ਨੇ ਇਸ ਚੀਜ਼ ਨੂੰ ਲੋਕਰ ਦੇ ਵਿੱਚ ਰੱਖਿਆ ਹੋਇਆ ਸੀਗਾ। ਕਿਸੇ ਫੰਕਸ਼ਨ ਦੇ ਵਿੱਚ ਜਾਣ ਲਈ ਉਹਨਾਂ ਨੇ ਸੋਨੇ ਨੂੰ ਜਿਹੜਾ ਸੀਗਾ ਲੋਕਰ ਦੇ ਵਿੱਚ ਰੱਖ ਕੇ ਘਰੇ ਰੱਖਿਆ ਸੀਗਾ। ਬਾਅਦ ਦੇ ਵਿੱਚ ਉਹ ਲੋਕਰ ਦੇ ਵਿੱਚ ਰੱਖਣਾ ਜਿਹੜਾ ਹੈਗਾ ਭੁੱਲ ਗਏ ਤੇ ਮਈ ਮਹੀਨੇ ਦੇ ਵਿੱਚ ਉਹਨਾਂ ਨੂੰ ਜਾ ਕੇ ਪਤਾ ਲੱਗਾ ਕਿ ਸਾਡਾ ਸੋਨਾ ਜਿਹੜਾ ਘਰੋਂ ਦੇ ਵਿੱਚ ਗਾਇਬ ਹੋ ਚੁੱਕਿਆ ਹੈ।
ਐਸਪੀ ਸਾਹਿਬ, ਕਿੰਨਾ ਸੋਨਾ ਵੇਚਤਾ ਉਹਨਾਂ ਨੇ ਇਸ 'ਚ?
ਜਿਹੜੀ ਇਹਨੇ ਮੁੱਢਲੀ ਪੁੱਛਗਿੱਛ ਦੇ ਵਿੱਚ ਦੱਸਿਆ ਕਿ ਅੱਧਾ ਤੋਲਾ, ਜਿਹੜਾ ਅੱਧਾ ਸੋਨਾ ਸੀਗਾ, ਤਕਰੀਬਨ 37 ਤੋਲੇ ਦੇ ਕਰੀਬ ਸੋਨਾ ਇਹਨੇ ਅੱਗੇ ਸੇਲ ਕੀਤਾ ਹੈਗਾ। ਕਿਉਂਕਿ ਬਾਕੀ ਤਿੰਨ ਦੋਸ਼ੀਆਂ ਦੀ ਗ੍ਰਿਫਤਾਰੀ ਹੋਰ ਵੀ ਬਾਕੀ ਹੈ, ਜਿੱਦਾਂ ਰਤਨੀ ਦੀ, ਇਹਦੀ ਮਾਤਾ ਸਵਿਤਰੀ ਦੇਵੀ ਤੇ ਦਵਿੰਦਰ ਕੁਮਾਰ, ਤਿੰਨ ਦੋਸ਼ੀ ਜਿਹੜੇ ਹੈਗੇ ਨੇ, ਹੋਰ ਉਹਨਾਂ ਦੀ ਕਸਟੋਡੀਅਲ ਇੰਟਰੋਗੇਸ਼ਨ ਹੋਣੀ ਬਾਕੀ ਹੈ। ਸੋ ਬਾਕੀ ਜਿਹੜੇ ਫੈਕਟਸ ਹੈਗੇ ਨੇ ਉਹ ਵੀ ਅਸੀਂ ਕਲੀਅਰ ਕਰਾਂਗੇ। ਬੇਸਿਕਲੀ ਇਹਨੇ 37 ਤੋਲੇ ਦੇ ਕਰੀਬ ਜਿਹੜਾ ਸੋਨਾ ਇਹਦੇ ਦੱਸਣ ਮੁਤਾਬਕ ਇਹਨਾਂ ਨੇ ਅੱਗੇ ਸੇਲ ਕਰ ਦਿੱਤਾ।
ਅਦਰ ਸਟੇਟ 'ਚ ਵੀ ਹੋਇਆ ਸੀ?
ਇਹ ਇਹਨਾਂ ਨੇ ਸੇਲ ਜਿਹੜਾ ਸੀਗਾ ਆਪਣੇ ਦਰਭੰਗਾ ਜਾ ਕੇ ਉੱਥੇ, ਕਿਉਂਕਿ ਬੇਸਿਕਲੀ ਦਰਭੰਗਾ ਦੇ ਰਹਿਣ ਵਾਲੇ ਸੀਗੇ, ਉੱਥੇ ਜਾ ਕੇ ਇਹਨਾਂ ਨੇ ਸੇਲ ਕੀਤਾ ਸੀ।
ਸਰ, ਦਵਿੰਦਰ ਸਿੰਘ ਸੈਦੋ ਕੇ ਪੰਜਾਬ ਦੇ, ਇਹਨਾਂ ਦਾ ਕੀ ਲਿੰਕ ਉਹਨਾਂ ਨਾਲ?
ਇਹ ਇਹਦਾ ਬੇਸਿਕਲੀ ਦੋਸਤ ਹੈਗਾ ਵਿਨੋਦ ਮਹਾਤੋ ਦਾ, ਤੇ ਇਹਦੇ ਨਾਲ ਹੀ ਜਿਹੜਾ ਹੈਗਾ ਇਹਦੇ ਇਕੱਠੇ ਇਕੱਠੇ ਰਹਿੰਦੇ ਆ ਦੋਨੋਂ।
ਸਰ, ਇਹ ਲੇਡੀਜ਼ ਕਿੰਨੇ ਟਾਈਮ ਤੋਂ ਕੰਮ ਕਰ ਰਹੀ ਸੀ ਉਹਨਾਂ ਦੇ ਘਰ?
ਇਹ ਪਿਛਲੇ 1-2 ਸਾਲ ਤੋਂ ਉਹਨਾਂ ਦੇ ਘਰੇ ਕੰਮ ਕਰ ਰਹੀ ਸੀ।
ਸਾਵਿਤਰੀ ਦਾ ਕੀ ਰੋਲ ਹੈ ਜੀ, ਨਾਲ ਸੱਸ ਦੀ?
ਇਸ ਜਿਹੜੇ ਦੇਖੋ, ਕਿਉਂਕਿ ਚੋਰੀ ਕਰਨ ਤੋਂ ਬਾਅਦ ਇਹ ਕੁਝ ਸੋਨਾ ਆਪਸ ਦੇ ਵਿੱਚ ਇਹਨਾਂ ਨੇ ਡਿਸਟ੍ਰੀਬਿਊਟ ਕਰ ਲਿਆ ਸੀਗਾ ਚਾਰਾਂ ਨੇ। ਡਿਸਟ੍ਰੀਬਿਊਟ ਕਰਨ ਤੋਂ ਬਾਅਦ ਅਲੱਗ-ਅਲੱਗ ਇਹਨਾਂ ਨੇ ਡਿਸਪੋਜ਼ ਕੀਤਾ, ਕਿਉਂਕਿ ਇਕੱਠਾ ਸੋਨਾ ਜਿਹੜਾ ਜਦੋਂ ਕੋਈ ਬੰਦਾ ਇਸ ਤਰ੍ਹਾਂ ਦਾ ਵੇਚਣ ਵੀ ਜਾਂਦਾ ਤਾਂ ਉਹਦੇ ਸ਼ੱਕ ਹੋ ਜਾਂਦਾ ਹੈ। ਸੋ ਉਸ ਦੀ ਸ਼ੱਕ ਤੋਂ ਬਚਣ ਲਈ ਇਹਨਾਂ ਨੇ ਪਲੈਨਿੰਗ ਕਰਕੇ ਅਲੱਗ-ਅਲੱਗ ਸੋਨਾ ਡਿਸਟ੍ਰੀਬਿਊਟ ਕਰਕੇ ਅਲੱਗ-ਅਲੱਗ ਇਹਨਾਂ ਨੇ ਡਿਸਪੋਜ਼ ਆਫ ਕੀਤਾ ਸੀ।
ਜਿਹੜੇ ਖਰੀਦਦਾਰ ਹੈ ਉਹਨਾਂ ਦੇ ਵੀ ਹੈ ਜੀ?
ਐਸਪੀ ਸਾਹਿਬ, 37 ਲੱਖ ਦਾ ਘੱਟੋ ਘੱਟ ਸੋਨਾ ਇਹਨਾਂ ਨੇ ਵੇਚਤਾ ਹੈ ਇਹਨਾਂ ਨੇ ਕੀਤਾ ਕੀ ਉਸ ਪੈਸੇ?
ਦੇਖੋ ਤੇ ਜੀ। ਦੇਖੋ, ਜਿੱਦਾਂ ਤੁਹਾਨੂੰ ਦੱਸਿਆ ਵੀ ਕੁਝ ਪੈਸੇ ਤਾਂ ਇਹ ਖਰਚ ਕਰ ਦਿੱਤੇ ਸੀ, ਕੁਝ ਪੈਸੇ ਇਹਨਾਂ ਕੋਲ ਪਏ ਸੀ, ਜਿਹਦੇ ਵਿੱਚ 5 ਲੱਖ ਰੁਪਏ ਕੈਸ਼ ਅਸੀਂ ਇਹਨਾਂ ਦੇ ਵਿੱਚੋਂ ਬਰਾਮਦ ਵੀ ਕੀਤਾ।
ਸਰ, ਬਠਿੰਡੇ ਹੀ ਵੇਚਿਆ ਸੋਨਾ?
ਨਹੀਂ, ਬਠਿੰਡੇ ਨਹੀਂ, ਇਹਨਾਂ ਨੇ ਆਪਣੇ ਜ਼ਿਲ੍ਹਾ ਦਰਭੰਗਾ ਦੇ ਵਿੱਚ ਜਾ ਕੇ ਵੇਚਿਆ ਸੀ।
ਜਿਨ੍ਹਾਂ ਨੂੰ ਇਹਨਾਂ ਨੇ ਸੋਨਾ ਵੇਚਿਆ, ਉਹਨਾਂ ਨੂੰ ਨੋਮੀਨੇਟ ਕੀਤਾ ਇਸ 'ਚ ਜਾਂ ਕਿੱਦਾਂ?
ਉਹਦੇ ਵਿੱਚ ਅਸੀਂ ਇਹਨਾਂ ਦੀ ਜਿਹੜੀ ਇੰਟਰੋਗੇਸ਼ਨ ਕਰ ਰਹੇ ਹਾਂ, ਕਿਉਂਕਿ ਜਿਹੜੇ ਬੰਦੇ ਸੀਗੇ ਦਰਭੰਗਾ ਜ਼ਿਲ੍ਹੇ ਦੇ ਰਹਿਣ ਵਾਲੇ ਨੇ, ਉਹਦੇ ਵਿੱਚ ਅਸੀਂ ਜਿਹੜੇ ਲੋਕਲ ਐਸਐਚਓਜ਼ ਹੈਗੇ ਆ ਉਹਨਾਂ ਦੀ ਮਦਦ ਵੀ ਲੈ ਰਹੇ ਹਾਂ ਤੇ ਉਹਨਾਂ ਦੀ ਮਦਦ ਦੇ ਨਾਲ ਜਦੋਂ ਨੇ ਕਰਕੇ ਜਦੋਂ ਵੀ ਉਹਨਾਂ ਦਾ ਰੋਲ ਆਊਗਾ ਤਾਂ ਉਹਦੇ ਨੋਮੀਨੇਟ ਕਰਾਂਗੇ ਅਸੀਂ।
ਉਹ ਤਾਂ ਹੁਣ ਪਤਾ ਲੱਗ ਹੀ ਗਿਆ ਵੀ ਵੇਚਤਾ।
ਕਿਉਂਕਿ ਇਹਨਾਂ ਨੇ, ਨਹੀਂ ਨਹੀਂ, ਇਹਨਾਂ ਨੇ ਵੇਚਣ ਬਾਰੇ ਦੱਸਿਆ ਸੀਗਾ, ਕਿਹੜੇ ਬੰਦੇ ਨੇ ਵੇਚਿਆ ਉਸ ਬਾਰੇ ਇਹਨਾਂ ਨੇ ਕਲੀਅਰ ਨਹੀਂ ਕੀਤਾ, ਐਗਜ਼ੈਕਟ ਨੇਮ ਡਿਕਲੇਅਰ ਨਹੀਂ ਕੀਤਾ। ਇਹ ਤਾਂ ਵੇਚਣ ਤੋਂ ਬਾਅਦ ਕੈਸ਼ ਇਹਨਾਂ ਨੇ ਘਰੇ ਆਪਣੇ ਰੱਖ ਲਿਆ ਸੀਗਾ, ਉਹ ਕੈਸ਼ ਅਸੀਂ ਰਿਕਵਰ ਕੀਤਾ।
ਸਰ,
ਸਰ, ਅਮਾਉਂਟ ਬਹੁਤ ਵੱਡੀ ਹੈ ਜਿੰਨਾ ਵਿੱਚ ਹੈ ਉਹਨਾਂ ਨੇ, ਬਹੁਤ ਵੱਡੀ ਅਮਾਉਂਟ, ਤੁਹਾਡੇ ਕੋਲ 5 ਲੱਖ ਰਿਕਵਰ ਹੋਇਆ। ਜਿਹੜੀ ਅਮਾਉਂਟ ਹੈਗਾ ਉਹ ਕੀਤਾ ਕੀ ਨਾ, ਲੈਤਾ ਕੀ ਉਹਦਾ, ਵੇਚਿਆ ਕੀ ਉਹਦੇ ਨਾਲ?
ਜੇ ਜਿਹੜਾ 5 ਲੱਖ ਤਾਂ ਅਸੀਂ ਇਹਨਾਂ ਦੇ ਕੋਲੋਂ ਰਿਕਵਰ ਹੀ ਕਰ ਲਿਆ ਹੈ।
ਹਾਂ, ਬਾਕੀ?
ਥੋੜਾ ਬਹੁਤ ਇਹਨਾਂ ਨੇ ਜਿਹੜਾ ਸੀਗਾ ਪੈਸਾ ਖਰਚ ਕੀਤਾ ਜੋ ਵੈਸੇ ਯੂਜ਼ ਕਰਦੇ ਆ ਆਪਾਂ, ਅਦਰਵਾਈਜ਼ ਜਿਹੜਾ ਹੈਗਾ ਬਾਕੀ ਜਿਹੜੇ ਤਿੰਨ ਦੋਸ਼ੀ ਰਹਿੰਦੇ ਆ ਉਹਨਾਂ ਦੇ ਕੋਲੋਂ ਵੀ ਬਰਾਮਦਗੀ ਹੋਣੀ ਬਾਕੀ ਹੈ। 17 ਤੋਲੇ ਅਸੀਂ ਰਿਕਵਰ ਕਰ ਚੁੱਕੇ ਹਾਂ ਸੋਨਾ, ਬਾਕੀ ਜਿਹੜੇ ਤਿੰਨ ਦੋਸ਼ੀ ਨੇ ਉਹਨਾਂ ਦਾ ਵੀ ਚਾਂਸਸ ਹੈਗੇ ਕਿ ਜਿਹੜੀ ਸੋਨੇ ਦੀ ਜਿਹੜੀ ਮਾਤਰਾ ਹੈਗੀ ਰਿਕਵਰ।
ਸਰ, ਪੁਲਿਸ ਨੇ ਪੰਜਾਬ ਅਦਾਲਤ ਤੋਂ ਲਈ ਕਿ ਬਿਹਾਰ ਤੋਂ ਲਈ?
ਨਹੀਂ, ਆਪਣੇ ਕਿਉਂਕਿ ਮੁਕੱਦਮਾ ਸਿਵਲ ਲਾਈਨ ਥਾਣੇ ਦਾ ਹੈਗਾ, ਸੋ ਬੇਸਿਕਲੀ ਆਪਣੇ ਪੰਜਾਬ ਦੀ ਕੋਰਟ ਤੋਂ ਇਹਨਾਂ ਨੂੰ ਇੰਟਰਿਮ ਬੇਲ ਮਿਲੀ ਹੈ।
ਐਸਪੀ ਸਾਹਿਬ, ਪੁਲਿਸ ਨੂੰ ਕੀ ਲੱਗਦਾ ਕਿ ਚੋਰੀ ਜਿਹੜੀ ਪਤਾ ਕਦੋਂ ਲੱਗਿਆ ਤੇ ਕਿੰਨੇ ਮਹੀਨੇ ਪਹਿਲਾਂ ਚੋਰੀ ਹੋਈ ਹੋਣੀ?
ਇਹ ਦੇਖੋ, ਇਹ ਲਾਸਟ ਜਿਹੜੀ ਸੀ ਉਹਨਾਂ ਦੇ ਘਰ 9 ਅਪ੍ਰੈਲ ਨੂੰ ਕੰਮ ਕਰਨ ਗਈ ਸੀਗੀ। ਉਸ ਤੋਂ ਬਾਅਦ ਇਹ ਕੰਮ ਕਰਨਾ ਅਚਾਨਕ ਅਬਰਪਟਲੀ ਜਿਹੜਾ ਹੈਗਾ ਹਟ ਗਈ ਸੀਗੀ। ਜਿਹੜੀ ਮੁਦਈ ਹੈਗੇ ਚਰਨਜੀਤ ਕੌਰ, ਇਹਨਾਂ ਨੇ 3 ਮਈ ਨੂੰ ਆ ਕੇ ਸਾਨੂੰ ਸ਼ਿਕਾਇਤ ਕੀਤੀ ਸੀਗੀ ਕਿ ਉਹਨਾਂ ਨੂੰ ਚੈੱਕ ਕਰਨ ਤੇ ਪਾਇਆ ਗਿਆ ਕਿ ਉਹਨਾਂ ਦਾ ਸੋਨਾ ਚੋਰੀ ਹੋ ਚੁੱਕਾ। ਤਾਂ ਬੇਸਿਕਲੀ ਇੱਕ ਮਹੀਨੇ ਦਾ ਗੈਪ ਸੀਗਾ ਉਹਦੇ ਵਿੱਚ।
ਇਹਦੇ ਵਿੱਚ ਕਿਤੇ ਕੋਈ ਡਾਊਟਫੁਲ ਕੰਮ ਤਾਂ ਨਹੀਂ ਹੈਗਾ ਕਿ ਚੋਰੀ ਘੱਟ ਹੋਇਆ ਹੋਵੇ ਤੇ ਲਿਖਾਇਆ ਵੱਧ ਗਿਆ ਹੋਵੇ?
ਨਹੀਂ, ਬੇਸਿਕਲੀ ਉਹ ਕਿਉਂਕਿ ਸਾਰਾ ਪਰਿਵਾਰ ਜਿਹੜਾ ਹੈਗਾ ਕਮਾਉਣ ਵਾਲਾ ਹੀ ਹੈ। ਪਹਿਲਾਂ ਇਹਨਾਂ ਨੇ ਜਿਹੜਾ ਸੋਨਾ ਸੀਗਾ ਲੋਕਰ ਦੇ ਵਿੱਚ ਰੱਖਿਆ ਹੋਇਆ ਸੀਗਾ ਤੇ ਲੋਕਰ ਤੋਂ ਲਿਆ ਕੇ ਉਹਨਾਂ ਨੇ ਜਿੱਦਾਂ ਮੈਂ ਪਹਿਲਾਂ ਹੀ ਦੱਸਿਆ ਕਿ ਮਾਰਚ ਮਹੀਨੇ ਦੇ ਵਿੱਚ ਕੋਈ ਫੰਕਸ਼ਨ ਸੀਗਾ, ਉਹਦੇ ਐਵਜ ਦੇ ਵਿੱਚ ਉਹਨਾਂ ਨੇ ਸੋਨਾ ਲੈ ਕੇ ਆਏ ਸੀਗੇ, ਬਾਅਦ ਦੇ ਵਿੱਚ ਲੋਕਰ ਦੇ ਵਿੱਚ ਜਮ੍ਹਾਂ ਨਹੀਂ ਕਰਾਇਆ ਸੀ। ਸੋ ਬੇਸਿਕਲੀ ਜਿਹੜੀ ਇਹ ਸਾਰੀ ਚੀਜ਼ ਹੈਗੀ ਹੈ ਪ੍ਰੀਲਿਮਿਨਰੀ ਤਾਂ ਲੱਗਦਾ ਹੀ ਹੈ ਕਿ ਜਿਹੜੀ ਇੰਨੀ ਚੋਰੀ ਜਿਹੜੀ ਹੈਗੀ ਜਾਇਜ਼, ਉਹਨਾਂ ਦਾ 74 ਤੋਲੇ ਜਾਇਜ਼ ਸੋਨਾ ਸੀ।